ਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਚੱਲ ਵੀ ਉਹ ਦੇ ਦੀਪਾ, ਹੋਰ ਕੀ ਜਾ ਰਿਹਾ? ਇਹਨੇ ਜਿਹੜਾ ਇਹ ਉੜਿਆ ਜਾ ਰਿਹਾ, ਇਹਨੇ ਇੱਕ ਵਾਰੀ ਬਾਗੜੀਆ ਪਿੰਡ ਕੋਲ ਕਾਫੀ ਮੱਝਾਂ ਫੂਕਿਆ ਸੀ। ਇਦਾਂ ਦਾ ਮੱਝਾਂ ਪਰ ਦੇ ਛੱਪੜ ਤੇ ਗਿਰ ਗਿਆ ਤਾਂ ਅੱਗ ਲੱਗ ਗਈ।
ਕਿੰਨੀਆਂ ਜਲ
ਪੰਦਰਾਂ ਵੀਹ ਜੋ ਵੀ ਮੱਝਾਂ ਸੀ। ਉਹ ਪਰਾਂ
ਉਹ ਦੇਖਦਾ ਜ਼ਰੂਰ।
ਉਹਦੇ ਬਿੱਟੂ ਨਹੀਂ ਆ ਗਏ?
ਆ ਜਾਓ ਜੀ।
ਆ ਜਾ, ਆ ਜਾ।
ਐਡੀ ਦੂਰ ਆ।
ਹੋਰ ਮੈਂ ਕਿਹਾ ਮਨਦੀਪ ਤੇ ਬਿੱਟੂ ਆ ਰਿਹਾ ਨਾਲ ਫੈਮਿਲੀ ਸੰਨੀ ਤੇ ਹੁਸਨ। ਚੱਲ ਚੱਲ, ਇਹਨਾਂ ਦੀ ਵੀਡੀਓ ਬਣਾਉਨੇ ਆ। ਉਹ ਖੜ ਜਾ ਓਏ, ਵੀਡੀਓ ਬਣਾਉਨੇ ਆ ਤੁਹਾਡੀ। ਇੱਥੇ ਰੁਕ ਜਾ, ਵੀਡੀਓ ਬਣਾਉਨੇ ਆ ਵੀ ਸਾਡੇ ਘਰ ਆਏ ਆ। ਹਾਂ, ਲਓ ਜੀ, ਸਾਡਾ ਛੋਟਾ ਭਰਾ, ਚਾਚੇ ਦਾ ਮੁੰਡਾ ਬਿੱਟੂ, ਸੁਖਵਿੰਦਰ ਸਿੰਘ ਬਿੱਟੂ, ਨਾਲ ਸਾਡਾ ਭਤੀਜਾ ਸਨੀ, ਸਨੀ ਹੁ- ਹੁਸਨ।
ਨਾ ਨਹੀਂ।
ਇਹ ਸਾਡੀ ਛੋਟੀ ਭਰਜਾਈ ਮਨਦੀਪ ਕੌਰ। ਲਓ ਵੀ, ਮੱਥਾ ਟੇਕਣ ਆਇਆ। ਉਹ ਲ- ਲਾਈਟ ਤਾਂ ਲਾਓ ਯਾਰ, ਹਨੇਰਾ ਕਰ ਰੱਖਿਆ ਤੁਸੀਂ।
ਮੰਮੀ ਨੇ ਵੀ ਬੰਦ ਕਰਤੀ।
ਤੈਨੂੰ ਹਨੇਰਾ ਕਈ ਵਧੀਆ ਲੱਗਦਾ।
Aunty, happy Diwali. ਚਾਚੀ, ਹੈਪੀ ਦੀਵਾਲੀ।
ਸੋਨੂੰ ਵੀ ਭਾਈ ਹੈਪੀ ਦੀਵਾਲੀ।
ਸਾਰਿਆਂ ਨੂੰ। ਅੱਜ ਆਪਾਂ ਵੀ ਤਿਆਰੀ ਕਰੀਏ ਸੀ, ਮੈਂ ਕਿਹਾ ਚੱਲ ਜਾਂਦੇ ਹਾਂ। ਲਾਉਣ ਲੱਗੇ ਸੀ।
ਜੈ ਮਾਂ ਲਕਸ਼ਮੀ, ਕਰੀ ਬਾਬਾ ਭਲਾ।
ਅਸੀਂ ਪੂਨੇ ਦਾ ਹੱਥ ਕਹਿੰਦੀ ਖੋਏ ਦੇ ਪੇੜੇ ਨੇ।
ਦੀਪੂ ਨੇ
ਦੀਪੂ ਨੇ ਕਹਿੰਦੀ ਕੋਹੇ ਦੇ ਪੇੜੇ ਬਣਾਏ ਨੇ, ਕਹਿੰਦੇ ਮਠਿਆਈ ਤਾਂ ਕਹਿੰਦੀ ਲਿਆਂਦੇ ਨਹੀਂ।
ਬੈਠੋ ਬਈ, ਕੀ ਖਾਓਗੇ ਹੁਣ?
ਬੁਖਾਰ ਕਰਦੇ ਚੜਦਾ ਤਾਂ ਰਾਮਾ।
ਚਾਹ ਪਾਣੀ ਕੋਈ ਆ?
ਠੀਕ ਆ।
ਲੈ ਵੀ ਸਨੀ, ਤੇਰੀ ਵੀਡੀਓ ਨੂੰ U K, U S A, Australia, Canada, Italy, ਇਹ ਪਤਾ ਨਹੀਂ ਕਿੱਥੇ ਕਿੱਥੇ ਦੇ ਬੰਦੇ ਦੇਖਣਗੇ। ਹੈਂ, ਤੇਰੀਆਂ ਮੌਜਾਂ ਨੇ ਸਨੀ, ਬਿਨਾ ਪਾਸਪੋਰਟ, ਬਿਨਾ ਟਿਕਟ ਤੋਂ, ਬਿਨਾ ਪੈਸੇ ਲੱਗੇ।
ਬਿਨਾ ਪੈਸੇ ਤੋਂ।
ਦੇਖ ਲੈ ਤੈਨੂੰ ਹੁਣ ਅਸੀਂ ਇਟਲੀ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਸਾਰੇ ਬਚਾ ਦੇਣਾ।
ਆਹੋ।
ਆ ਗਿਆ ਸਾਡਾ ਜਵਾਨ ਵੀ, ਠੀਕ ਹੈ। ਇਹ ਕਹਿੰਦਾ ਅੱਜ ਮਟਰ ਪਨੀਰ ਲੱਭਦਾ ਫਿਰ ਰਿਹਾ।
ਬੰਨਿਆ ਨਹੀਂ।
ਧੱਕੇ ਨਾਲ ਅੰਦਰ ਵੜੇ ਕੁੱਤਾ ਦਾ ਪੰਮਾ ਡਰਦਾ ਬੈਠਿਆ ਅੰਦਰ।
ਆ- ਤੇ ਤੋਂ ਡਰ ਕੇ ਬਹਿ ਗਿਆ ਮਾਤਾ।
ਨਹੀਂ, ਬੰਬਾ ਤੇ ਡਰਦਾ ਹੈ।
ਮਾਤਾ ਦੇ ਡਰ
ਪਏ ਹੋ ਹੈ ਵੀ ਖਾ ਕੇ ਦੀਵਾਲੀ ਨੂੰ ਵਾਲੇ ਹੀ।
ਕਹਿੰਦਾ ਅੱਕੇ ਪਾਇਆ ਬਰਫੀ ਤੋਂ, ਕਦੇ ਨਮਕੀਨ ਖਿਲਾ ਦੇ। ਹੈ ਹੈ
ਆਦਾ ਨਮਕੀਨ ਹੋਣਾ ਚਾਹੀਦਾ ਨਾ ਸਾਨੂੰ।
ਸੰਜੇ ਤਾਂ ਪਕੌੜੇ ਚਾਹੀਦੇ ਨੇ ਪਨੀਰ ਦੇ। ਨਹੀਂ
ਮੁਸਾਫ ਦੀ ਨੂੰ ਮੰਗੀ
ਕੀ ਲੱਭ ਰਿਹਾ?
ਪਾਣੀ ਵਾਲੇ ਟੁੱਟੇ ਲੱਗੇ ਹੋਏ ਆ।
ਗਰਮ ਚਲਾ ਲਾ।
ਮਾਤਾ, ਚੱਲ ਦੇ ਵਧਾਈਆਂ ਫਿਰ, ਸਾਰੇ ਸੁਣਗੇ। ਇਹ ਸਾਡੀ ਮਾਤਾ ਕਹ ਵਧਾਈਆਂ ਸਾਰਿਆਂ ਨੂੰ।
ਸਾਰਿਆਂ ਨੂੰ ਵਧਾਈਆਂ ਭਾਈ।
ਮੁਬਾਰਕਾਂ ਤਾਈ ਸਾਰੀਆਂ ਦੀਵਾਲੀ ਦੀਆਂ।
ਲੈ ਵੀ ਉਹ ਨੂੰ ਵੀ ਦੇ ਦੇ ਵਧਾਈਆਂ ਫਿਰ, ਮੁਬਾਰਕਾਂ ਕਹਦੇ। ਹੂੰ।
ਨਿਆਣੇ ਕੱਲ ਨੂੰ ਪਰਸੋਂ ਨੂੰ ਆਉਣਗੇ।
ਉੱਥੇ ਗਏ ਖੰਨੇ ਗਏ ਵੇ ਸਾਰੇ ਹੀ।
ਠੀਕ ਆ।
ਨਾਨਕੇ।
ਨਬੂ ਤਾਂ ਹੋਰੀ ਤੇ।
ਹਾਂ, ਨਬੂਰੀ ਆ, ਨਬੂ ਤੇ ਰੱਖ। ਹਾਂ, ਡੈਡੀ ਦੇ ਬਸ ਦਰਦ ਹੀ ਹੁੰਦੀ ਆ ਹਜੇ ਤਾਂ।